ਅੱਜ ਇੱਕ ਉਹ ਬੜਾ ਮੇਰੇ ਦਿਮਾਗ ਦੇ ਵਿੱਚ ਚੱਲਦਾ ਰਹਿੰਦਾ ਸੀਗਾ ਮੈਂ ਡਿਸਕਸ ਕਰਦਾ ਰਿਹਾ ਸੀ ਕੇਜਰੀਵਾਲ ਸਾਹਿਬ ਨਾਲ ਕਿ ਜਦੋਂ ਵੀ ਆਪਾਂ ਕਰਦੇ ਆਂ ਆਪਾਂ ਸਨਤਕਾਰ ਸਰਕਾਰ ਮਿਲ ਨਹੀਂ ਕਰ ਲੈਂਦੇ ਆ ਉਹ ਸਾਰੇ ਆ ਜਾਂਦੇ ਆ ਜਾਂਦੇ ਐ ਤੇ ਆਪਾਂ ਉਹਨਾਂ ਨੂੰ ਮਾਈਕ ਦੇ ਦਿੰਨੇ ਆ ਵੈਸੇ ਕੱਲੀ ਇਹ ਹੀ ਪਾਰਟੀ ਐ ਜਿਹੜੀ ਇਹ ਹਿੰਮਤ ਕਰ ਸਕਦੀ ਐ ਕਿ ਮਾਈਕ ਉਧਰ ਫੜਾ ਕੇ ਆਪ ਬਹਿਣਾ ਮੂਰੇ ਬਾਕੀ ਨਹੀਂ ਫੜਾ ਸਕਦੇ ਮੈਂ ਇੱਕ ਕਿਉਂਕਿ ਉਹਨਾਂ ਨੇ ਇਹੋ ਜਿਹਾ ਕੁਝ ਕੀਤਾ ਹੋਇਆ ਉਹ ਮੈਂ ਮਾਈਕ ਉਹਨੂੰ ਪਤਾ ਹੈ ਮਾਈਕ ਕਿ ਕੀ ਆਊਗਾ ਸੋ ਮੁਸ਼ਕਲਾਂ ਬਹੁਤ ਜ਼ਿਆਦਾ ਪੁਰਾਣੀਆਂ ਜਿਸ ਤਰ੍ਹਾਂ ਅਰੋੜਾ ਸਾਹਿਬ ਕਹਿ ਰਿਹਾ ਕੋਈ 40 ਸਾਲ ਪੁਰਾਣੀ ਕੋਈ 30 ਸਾਲ ਪੁਰਾਣੀ ਉਹ ਡਿਸਕਸ ਕਰਦੇ ਆ 2 3 ਘੰਟੇ 4 ਘੰਟਿਆਂ ਦੇ ਪ੍ਰੋਗਰਾਮ ਹੁੰਦੇ ਆ ਫਿਰ ਵੀ ਨਹੀਂ ਮੁਕਦਾ ਫਿਰ ਅਸੀਂ ਕਹਿੰਦੇ ਲਿਖ ਕੇ ਦੇ ਦਿਓ ਜੀ ਵੀ ਅਸੀਂ ਆਪਾਂ ਇਹਨਾਂ ਨੂੰ ਕੈਟੇਗੋਰਾਇਜ਼ ਕਰ ਲੈਨੇ ਆ ਕਿ ਆਪਾਂ ਹਰ ਸੈਕਟਰ ਦਾ ਇੱਕ ਕਮੇਟੀ ਬਣਾ ਦਿੰਨੇ ਆ ਉਹ ਆਪ ਹੀ ਬਣਾ ਲੈ ਇੱਕ ਉਹਦਾ ਚੇਅਰਮੈਨ ਬਣਾ ਲਓ ਉਹ ਦੱਸ ਦੇਣ ਕਿ ਟੈਕਸਟਾਈਲ ਕੀ ਚਾਹੁੰਦਾ ਐ ਐਮ ਐਸ ਐਮ ای ਕੀ ਚਾਹੁੰਦੀ ਐ ਸਪੋਰਟਸ ਵਾਲੇ ਕੀ ਚਾਹੁੰਦੇ ਨੇ ਹਰ ਫੀਲਡ ਸਾਨੂੰ ਦੱਸ ਦੇ ਉਸ ਆਬ ਨਾਲ ਪਾਲਿਸੀ ਵੀ ਬਣ ਜੂਗੀ ਇਨ ਕੇਸ ਕੋਈ ਅਮੈਂਡਮੈਂਟ ਜਾਂ ਕੋਈ ਪਰਸਨਲ ਪ੍ਰੋਬਲਮ ਐਦਾਂ ਦੀ ਆ ਰਹੀ ਐ ਤਾਂ ਸਾਰਿਆਂ ਨੂੰ ਆਉਣ ਦੀ ਲੋੜ ਨਹੀਂ ਸਿਰਫ ਉਹੀ ਸੈਕਟਰ ਆਪੇ 10 11 ਜਣੇ ਹੈਗੇ ਤੇ ਆਓ ਮਿਲੋ ਤੇ ਦੱਸੋ ਵੀ ਕੀ ਪ੍ਰੋਬਲਮ ਆ ਤੁਹਾਡੀ ਪ੍ਰੋਬਲਮ ਹੱਲ ਕਰਦੇ ਬਜਾਏ ਇਸ ਦੇ ਕਿ ਅਗਲੀ ਸਨਤ ਵਪਾਰ ਤੇ ਸਰਕਾਰ ਮਿਲਣੀ ਦੀ ਉਡੀਕ ਕਰਨ ਦੇ ਬਜਾਏ ਸਵਾਜਿ ਉਹਦਾ ਰਸਮੀ ਤੌਰ ਤੇ ਅਸੀਂ ਉਦਘਾਟਨ ਹੈ ਸਮਝ ਲਓ ਕਮੇਟੀਆਂ ਬਣ ਗਈਆਂ ਤੁਹਾਡੇ ਆਪਣੀ ਸਹਿਮਤੀ ਨਾਲ ਬਣੀਆਂ ਨੇ ਔਰ ਮੈਨੂੰ ਉਮੀਦ ਹੈ ਕਿ ਦੇਸ਼ ਦੇ ਵਿੱਚ ਇਹ ਇਸ ਤਰ੍ਹਾਂ ਦਾ ਕੋਈ ਕਿਤੇ ਹੋਰ ਹੈ ਨਹੀਂ ਇਸ ਤਰ੍ਹਾਂ ਦਾ ਸਿਸਟਮ ਕਿਸੇ ਸਰਕਾਰ ਨੇ ਨਹੀਂ ਬਣਾਇਆ ਬਹੁਤ ਸਾਰੇ ਪੰਜਾਬ ਸਰਕਾਰ ਦੇ ਅਜਿਹੇ ਕੰਮ ਨੇ ਜਿਹੜੇ ਦੇਸ਼ ਦੇ ਵਿੱਚ ਪਹਿਲਾਂ ਕਦੇ ਨਹੀਂ ਹੋਏ ਔਰ ਪੰਜਾਬ 'ਚ ਕਾਮਯਾਬੀ ਨਾਲ ਚੱਲ ਰਹੇ ਨੇ ਜਿਦੇ ਵਿੱਚ ਐਸਐਸਐਫ ਵੀ ਹੈ ਸੜਕ ਸੁਰੱਖਿਆ ਫੋਰਸ ਕੱਲੀ ਜਿਹੜੀ ਟ੍ਰੈਫਿਕ ਪੁਲਿਸ ਹੋਂ ਤਾਂ ਸ਼ਹਿਰਾਂ 'ਚ ਕੋਈ ਰੈਡ ਲਾਈਟ ਨਾ ਕਰਾਸ ਕਰ ਜੇ ਕੋਈ ਹੋਰ ਸਪੀਡ ਨਾ ਹੋਵੇ ਜਾਂ ਕੋਈ ਤਾਂ ਉੱਥੇ ਤੱਕ ਦਿੱਖਦੀ ਹੈ ਬਾਕੀ ਸੜਕਾਂ ਜਿਹੜੀਆਂ ਉਹ ਸੁਣੀ ਸੀ ਮਤਲਬ ਐਕਸੀਡੈਂਟ ਹੋ ਗਿਆ ਲੋਕਾਂ ਨੇ ਗੱਡੀ ਕੱਢੀ ਵੱਢ ਕੇ ਆਰੀ ਦੇ ਬਲੇਡ ਨਾਲ ਜਾਂ ਜਿਵੇਂ ਮਰਜੀ ਲੋਕ ਹੀ ਲੈ ਕੇ ਗਏ ਪੰਜਾਬ ਦੇ ਵਿੱਚ ਮੈਂ ਜਦੋਂ ਡਾਟਾ ਕਢਾਇਆ ਸੀ ਮੈਂ ਮੈਂਬਰ ਪਾਰਲੀਮੈਂਟ ਸੀ ਉਸ ਵੇਲੇ 15 ਤੋਂ 16 ਪਰ ਡੇ ਔਨ ਦਾ ਸਪੌਟ ਡੈਥ ਕਲੈਕਸ਼ਨ ਚੁੰਦੀ ਸੀ ਟੌਪ ਨੰਬਰ 1 ਤੇ ਪੰਜਾਬ ਇਹਦਾ ਮਤਲਬ 16 30 ਕਰ ਲਓ ਤਾਂ 480 480 12 ਕਰ ਲਓ 5000 ਤੋਂ ਅੰਕੜਾ ਚੱਲਾ ਗਿਆ 5000 ਬੰਦਾ ਹੰਦਾ ਸਪੌਟ ਜਿਹੜੇ ਜ਼ਖਮੀ ਹੋ ਜਾਂਦੇ ਰੀੜ ਦੀ ਹੱਡੀ ਉਹ ਵੀ ਮਰਿਆਂ ਵਰਗੀ ਹੋ ਜਾਂਦੀ ਜਿਹੜੇ ਮੰंजेਤੀ ਪੈ ਗਈ ਮੈਂ ਕਹਿੰਦੀ ਇਹਦੇ ਵਾਸਤੇ ਆਪਾਂ ਨੂੰ ਕੁਝ ਕਰਨਾ ਚਾਹੀਦਾ ਸੜਕਾਂ ਪੰਜਾਬ 'ਚ ਬਹੁਤ ਵਧੀਆ ਨੇ ਗੱਡੀਆਂ ਦੇ ਸ਼ੌਂਕੀ ਐ ਪੰਜਾਬੀ ਵੱਡੀਆਂ ਦੇ ਪਰ ਐਕਸੀਡੈਂਟ ਜਿਹੜੇ ਨੇ ਉਹ ਰੋਕ ਨਹੀਂ ਸਕਦਾ ਕੋਈ ਉਹ ਸਿਸਟਮ ਨਾਲ ਹੀ ਰੁਕਣਗੇ ਕਸਬ 5000 ਮੁੰਡਾ ਕੁੜੀਆਂ ਪੀਪੀ ਚੋ ਲੈ ਟ੍ਰੇਨਿੰਗ ਦਿੱਤੀ ਤੇ ਅੱਜ ਉਹ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ ਅੱਜ ਉਹ ਤੁਸੀਂ ਦੇਖਦੇ ਹੋਵੋਗੇ ਜੇ ਤੁਸੀਂ ਆਏ ਹੋਵੋਗੇ ਅੱਜ ਵੀ ਹਰ 30 ਕਿਲੋਮੀਟਰ ਤੇ ਉਹ ਰੇਡੀਅਸ ਚ ਉਹ ਗੱਡੀਆਂ ਜਿਹੜੀਆਂ ਨੇ ਘੁੰਮਦੀਆਂ ਫਿਰਦੀਆਂ ਨੇ ਉਹਨਾਂ ਕੋਲੇ ਫਰਸਟ ایڈ ਦਾ ਸਮਾਨ ਵੀ ਹੈ ਸਟ੍ਰਚਰ ਵੀ ਹੈ ਉਹਨਾਂ ਕੋਲੇ ਜਿਹੜਾ ਆਰੀ ਦੇ ਬਲੇਡ ਨੇ ਜਾਂ ਕੋਈ ਜਾਂ ਕੋਈ ਟਾਕਾ ਖੜ ਗਿਆ ਖਰਾਬ ਹੋ ਕੇ ਤਾਂ ਉਹ ਗੱਡੀਆਂ ਇੰਨੀਆਂ ਪਾਵਰਫੁਲ ਨਹੀਂ ਕਿ ਉਹਨੂੰ ਪੁੱਲ ਕਰਕੇ ਜਾਂ ਪੁਸ਼ ਕਰਕੇ ਸਾਈਡ ਤੇ ਕਰ ਦਿੰਦੇ ਹੁਣ ਤੁਸੀਂ ਉਹ ਉਸ ਕਿਸਮ ਦੀਆਂ ਖਬਰਾਂ ਰੇਅਰੈਸਟ ਆਫ ਰੇਅਰ ਹੋ ਜੇ ਮੈਂ ਕਹਿ ਨਹੀਂ ਸਕਦਾ ਪਰ ਉਸ ਕਿਸਮ ਦੀਆਂ ਖਬਰਾਂ ਹੋਣ ਨਹੀਂ ਆਉਂਦੀਆਂ ਕਿ ਖੜੇ ਟਰੱਕ ਦੇ ਵਿੱਚ ਗੱਡੀ ਜਿਹੜੀ ਥੱਲੋ ਬੜੀ ਉਹਦੇ ਵਿੱਚ ਅੰਦਰ ਬਾਰੇ ਸਾਰਾ ਪਰਿਵਾਰ ਖਤਮ ਇਹ ਪਹਿਲਾਂ ਕਦੇ ਕਿਸੇ ਨਾ ਸਰਕਾਰ ਨੇ ਸੋਚਿਆ ਨਾ ਦੇਸ਼ 'ਚ ਕਿਸੇ ਹੋਰ ਸੂਬੇ ਨੇ ਸੋਚਿਆ ਕਿਸੇ ਫਿਰ ਮੈਂ ਤੁਹਾਨੂੰ ਆਊਟ ਆਫ ਦਾ ਬਾਕਸ ਆਈਡੀਆਸ ਦੱਸ ਰਿਹਾ ਜਿਹੜੇ ਜਿਹੜੇ ਪੰਜਾਬ ਸਰਕਾਰ ਨੇ ਹੁਣ ਤੱਕ ਇੰਪਲੀਮੈਂਟ ਕਰਦੇ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਨਹੀਂ ਹੁੰਦੀਆਂ ਸੀ ਪੇਪਰ ਦੇ ਦਿੰਦੀਆਂ ਸੀ ਥਿਉਰੀ ਦੇ ਪੇਪਰ ਚੋਂ ਪਾਸ ਹੋ ਜਾਂਦੀਆਂ ਸੀ ਪਰ ਜਦੋਂ ਪ੍ਰੈਕਟੀਕਲ ਹੁੰਦਾ ਸੀ ਫੇਲ ਹੋ ਜਾਂਦੀ ਸੀ ਕਾਰਨ ਪੁਰਾਣੇ ਕਾਨੂੰਨ ਬਣੇ ਹੋਏ ਆ ਕਿਸੇ ਨੇ ਦੇਖਿਆ ਹੈ ਨਹੀਂ 60 ਕਿਲੋ ਦੀ ਬੋਰੀ ਜਿਹੜੀ 60 ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭੱਜਣਾ 1 ਕਿਲੋਮੀਟਰ ਕੁੜੀ ਨੇ ਵੀ ਭੱਜਣਾ ਟ੍ਰੇਨਿੰਗ 'ਚ ਉਹ ਕਹਿੰਦੇ ਅਸੀਂ ਕਿੱਥੋਂ ਉਹਨਾਂ ਦਾ ਮੁਕਾਬਲਾ ਕਰ ਲਾਂਗੇ ਜੀ ਅਸੀਂ 60 ਕਿਲੋ ਕਿਵੇਂ ਚੱਕ ਕੇ ਅਸੀਂ ਭੱਜ ਲਾਂਗੇ ਤੇ ਮੈਂ ਕਹਿੰਦਾ ਤਾਂ ਗੱਲ ਠੀਕ ਨਹੀਂ ਵੀ ਗਰਾਊਂਡ ਵੀ ਦੇਖੋ ਜੇ 올림픽 ਦੇ ਰਿਕਾਰਡ ਵੀ ਦੇਖੋ ਲੇਡੀਜ਼ ਦੇ ਕੁੜੀਆਂ ਦੇ 100 ਮੀਟਰ ਦੇ 1000 ਮੀਟਰ ਦੇ ਹੋਰ ਨੇ ਮੈਨਜ਼ ਦੇ ਹੋਰ ਨੇ ਤਾਂ ਅਸੀਂ ਬੁਲਾਏ ਅਫਸਰ ਅਸੀਂ ਕਹਿੰਦੇ ਜਰਾ ਆ ਕੀ ਹੈ ਕਹਿੰਦੇ ਹਾਂ ਜੀ ਪਰਾਉਣਾ ਚੱਲੀ ਜਾਂਦਾ ਮੈਂ ਕਿਹਾ ਵੀ ਪਹਿਲੀ ਗੱਲ ਤੇ ਇਹ ਦੱਸੋ ਵੀ ਜਦੋਂ ਕੋਈ ਤੇ ਅੱਗ ਲੱਗ ਗਈ ਤੀਜੀ ਮੰਜ਼ਲ ਤੇ ਤੁਹਾਨੂੰ ਕਿਵੇਂ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਉਹ 60 ਕਿਲੋ ਦਾ ਹੀ ਐ ਜੇ 70 ਦਾ ਹੋਇਆ ਫਿਰ ਤਾਂ ਮੁੰਡਾ ਹੀ ਫੇਲ ਐ ਉੱਥੇ ਇਕੱਲਾ ਥੋੜੀ ਜਾਊਗਾ ਉਹ ਨਾਲ ਪੂਰੀ ਟੀਮ ਜਾਊਗੀ ਉਹਦੇ ਹੈਨਾ ਤਾਂ ਅਸੀਂ ਕਹਿੰਨ ਕਿ ਇਹਨੂੰ ਚੇਂਜ ਕਰੋ 60 ਤੋਂ 40 ਕੀਤਾ ਕੱਦ ਜਿਹੜਾ 5 5 7 ਤੋਂ 5 2 ਕਰਤਾ ਤੇ ਪਹਿਲੀ ਵਾਰ ਪੰਜਾਬ ਦੀ ਦੇਸ਼ ਦੀ ਹਿਸਟਰੀ ਚ ਹੋ ਰੇ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਜਿਹੜੀਆਂ ਨੇ ਉਹ ਪਰ ਪੁਰਾਣੇ ਕਾਨੂੰਨ ਪਏ ਨਹੀਂ ਪਏ ਨੇ ਕੋਈ ਛੇੜਦਾ ਨਹੀਂ ਦੇਖਦਾ ਨਹੀਂ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਵੀ ਬਿਜਲੀ ਕਿੰਨੀ ਦਿੰਦੇ ਹੋ 8 ਘੰਟੇ ਰਾਤ ਨੂੰ ਰਾਤ ਨੂੰ ਵੀ ਟੁੱਟਮੀ 2 ਵਜੇ ਆਈ 2:30 ਵਜੇ ਚਲੀ ਗਈ ਸਾਢੇ 3 ਆਈ ਸਾਢੇ 4 ਚਲੀ ਗਈ ਉਹ ਅੱਧੇ ਵੀ ਨਹੀਂ ਆਉਦੀ ਜਿਹੜੀ ਜ਼ਮੀਨ ਨੂੰ ਪਾਣੀ ਲੱਗਦਾ ਮੈਂ ਕਿਹਾ ਵੀ ਜੇ ਤੁਸੀਂ 8 ਘੰਟੇਾਂ ਦੀ ਬਜਾਏ 10 ਤੋਂ 11 ਘੰਟੇ ਦਿਨੇ ਦੇ ਦੋ ਲਗਾਤਾਰ ਤਾਂ ਉਹਦਾ ਤਿੰਨ ਦਿਨਾਂ ਦੇ ਵਿੱਚ ਉਹਦੀ ਸਾਰੀ ਫਸਲ ਜਿਹੜੀ ਹੈ ਉਹ ਜਿੱਕੋ ਹੀ ਬਣ ਲਵੇ ਜੂ ਉਹਦੇ ਨਾਲ ਉਸ ਤੋਂ ਬਾਅਦ ਉਹ ਅਗਲੇ ਦੋ ਤਿੰਨ ਦਿਨ ਪਾਣੀ ਲਾਉਂਦਾ ਨਹੀਂ ਕਿਉਂਕਿ ਉਹਨੂੰ ਪਤਾ ਵੀ 11 ਘੰਟੇ ਆਉਂਦੀ ਹੈ ਜਦੋਂ ਮਰਜੀ ਕੋਈ ਵੀ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਉਹ ਮੋਟਰ ਚੱਲਦੀ ਰੱਖੇ ਆਪਣੀਆਂ ਬੱਟਾਂ ਤੋੜ ਲੈ ਬੱਟਾ ਉਹਨੂੰ ਪੁੱਛਣੀ ਆ ਉਸੇ ਨੂੰ ਪਹਿਣਗੇ ਮੈਂ ਕਿਹਾ ਵੀ 6 ਦਿਨ ਦਾ ਲਾ ਲੈਣਿਆ ਐਵਰੇਜ 6 ਦਿਨਾਂ ਕਿ ਤੁਸੀਂ ਕਿੰਨੀ ਬਿਜਲੀ ਦਿੰਨੇ ਹੋ ਕਹਿੰਦੀ 48 ਘੰਟੇ 8 ਘੰਟੇ ਫਿਰ ਵੀ ਰੋਲਾ ਪੈਂਦਾ ਬਿਜਲੀ ਨਹੀਂ ਆਉਂਦੀ ਬਿਜਲੀ ਆਉਂਦੀ ਕੱਟਦੀ ਆਹ ਨਹੀਂ ਆਉਂਦਾ ਉਹ ਨਹੀਂ ਆਉਂਦਾ ਜਨਰੇਟਰ ਲੈ ਕੇ ਆਉਣੇ ਪੈਂਦੇ ਲੋਕਾਂ ਨੂੰ ਮਰੇ ਇਧਰੋਂ ਕਿੰਨਾ ਦਿਨਿਆ ਗੈਰਾ ਕਰ ਕਰਨ ਕਹਿੰਦੇ 33 ਘੰਟੇ ਮੇ 15 ਘੰਟੇ ਦੇ ਨਾਲੇ ਇਹ ਬਚ ਗਏ ਨਾਲੇ ਉਹ ਖੋਸ਼ ਵੀ ਜਦੋਂ ਮਰਜੀ ਚਲਾ ਲਓ ਥੋੜੀ ਬਿਜਲੀ ਬਚੂਗੀ ਮੋਟਰ ਬੰਦ ਕਰਕੇ ਜਾਇਆ ਕਰਨ ਅੱਜ ਅੱਜ ਮੋਟਰ ਬੰਦ ਕਰਕੇ ਕਰੇ ਜਾਂਦੇ ਜੀ ਮਲਿਕ ਤਾਂ ਮੈਨੂੰ ਮਿਲਿਆ ਮੈਂ ਖੇਤਾਂ 'ਚ ਗਿਆ ਸੀਗਾ ਪਿੱਛੇ ਜੇ ਮੈਨੂੰ ਦੱਸਿਆ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ ਉਹ ਸ਼ਾਮ ਨੂੰ ਸਾਈਕਲ ਤੇ ਆਉਂਦਾ ਆਪਣੇ ਮੋਟਰ ਦੇ ਤਿੰਨੋਂ ਫਿਊਜ਼ ਜਿਹੜੇ ਨੇ ਨਾ ਗ੍ਰਿਪ ਕਹਿੰਦੇ ਨੇ ਉਹਨਾਂ ਨੂੰ ਉਹ ਕੱਢ ਕੇ ਝੋਲੇ ਚ ਪਾ ਕੇ ਲੈ ਜਾਂਦਾ ਕਿਤੇ ਰਾਤ ਨੂੰ ਆਟੋਮੈਟਿਕ ਹੀ ਨਾ ਚੱਲ ਪਏ ਯਾਰ ਕਿਉਂਕਿ ਕਿਉਂਕਿ ਕੱਸੀਆਂ ਦਾ ਪਾਣੀ ਵੀ ਆ ਗਿਆ ਚੈਨਲਾਈਜ਼ ਕਰਤਾ ਸੀ ਇਹ ਵੀ ਪਹਿਲੀ ਵਾਰ ਹੋਇਆ ਜੀ ਗ੍ਰੀਨ ਸਟੈਂਪ ਪੇਪਰ ਜਾਂ ਕਲਰ ਕੋਡਿੰਗ ਆਫ ਸਟੈਂਪ ਪੇਪਰ ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ ਤੁਸੀਂ ਜਾਣਦੇ ਹੋ ਇਸ ਗੱਲ ਬਾਰੇ ਫਿਰ ਸਿੰਗਲ ਵਿੰਡੋ ਤੱਕ ਹਰੇ ਕਹਿੰਦਾ ਹੈ ਸਿੰਗਲ ਵਿੰਡੋ ਪਰ ਵਿੰਡੋ ਚ ਬਹੁਤ ਵਿੰਡੋਆਂ ਨਿਕਲਦੀਆਂ ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾ ਵਿਪਨ ਵੀ ਉਹੀ ਚੱਲੇ ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ ਹੈ ਕੀ ਹੋ ਸਕਦਾ ਹੈ ਉਹ ਗੇਸ ਕਾਫੀ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ। OTS ਵੀ ਦਿੱਤੀ ਕਿਉਂਕਿ ਜੇ ਤੁਹਾਡੀਆਂ ਚਿਮਣੀਆਂ ਚੱਲਣਗੀਆਂ ਤੁਹਾਡੀਆਂ ਮਸ਼ੀਨਾਂ ਚੱਲਣਗੀਆਂ ਤਾਂ ਲੱਖਾਂ ਲੋਕਾਂ ਦੇ ਚੁੱਲਿਆਂ ਦੀ ਅੱਗ ਚੱਲੂਗੀ। ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ। ਇਸ ਤੋਂ ਪਹਿਲਾਂ ਤੁਹਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਸਿਰਫ ਮਤਲਬ ਖੂਨ ਚੂਸਣ ਵਾਸਤੇ ਰੱਖਦੀਆਂ ਸੀ ਲਾਲਜੇ ਰੰਗ ਦੀਆਂ ਥੈਲੀਆਂ ਤੁਸੀਂ ਆਦਤ ਹੀ ਪੈ ਗਈ ਸੀ ਮਤਲਬ ਰਵਾਜ ਹੀ ਬਣ ਗਿਆ ਸੀ ਵੀ ਇੱਕ ਇਹਨਾਂ ਨੂੰ ਫੜਾਇਓ ਇੱਕ ਉਹਨਾਂ ਨੂੰ ਫੜਾਇਓ ਅੱਛਾ ਇਹ ਮੈਨੂੰ ਪੱਕਾ ਪਤਾ ਹੈ ਕਿ ਤੁਸੀਂ ਦੋਨਾਂ ਦੇ ਮੈਨੀਫੈਸਟੋ ਪੜੇ ਵੀ ਨਹੀਂ ਹੁੰਦੇ ਦੋਨਾਂ ਦਾ ਕਿਸੇ ਪਾਰਟੀ ਨੂੰ ਪਿਆਰ ਵੀ ਨਹੀਂ ਕਰਦੇ ਨਹੀਂ ਵੀ ਆਹ ਪਾਰਟੀ ਕੋਲ ਤੋਂ ਸਿਰਫ ਇਹ ਕਹਿ ਕੇ ਉਹਨਾਂ ਨੂੰ ਲੈ ਬਰਾਵਾ ਤੇਰਾ ਵੀ ਮੱਥਾ ਡੰਮ ਦਿੰਨੇ ਆ ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ ਲੈ ਵੀ ਤੇਰਾ ਮੱਥਾ ਡੰਮ ਦਿੰਨੇ ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ ਆ ਮਲ ਡਰ ਡਰ ਲੱਗਣ ਲੱਗਾ ਇਹਨਾਂ ਫੈਡ ਇੰਡਸਟਰੀ ਕੀ ਕਰੂਗੀ ਇੰਡਸਟਰੀ ਇਧਰ ਉਧਰ ਜਾਓਗੇ ਹੋਰ ਕੀ ਕਰੂ ਉਹ ਕੋਈ ਹੋਰ ਪ੍ਰੋਫਿਟ ਦੇ ਜਾਂ ਫਿਰ ਹਿੱਸੇ ਮੰਗਦੇ ਸਾਨੂੰ ਹਿੱਸਾ ਦਿਓ ਕਿ ਕਿੱਥੋਂ ਦੇ ਦੋਗੇ ਹਿੱਸਾ ਜੀ ਤੁਸੀਂ ਆ ਸਾਡਾ ਇੱਕੋ ਹੀ ਮਕਸਦ ਹੈ ਇੱਕੋ ਹੀ ਲਾਲਚ ਕਹਿ ਲੋ ਸਵਾਰਥ ਕਹਿ ਲੋ ਕਿ ਬਸ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਡਿਗਰੀਆਂ ਮੁਤਾਬਕ ਉਹਨਾਂ ਨੂੰ ਕੰਮ ਦੇ ਦਿਓ ਬਸ ਸਾਡੇ ਪਰਮਿਸ਼ਨ ਦੋ ਜੁੰਟਾਂ ਦੀ ਲੈਣ ਆਉਂਗੇ ਤਿੰਨ ਜੁੰਟਾਂ ਦੀ ਦੇਵਾਂਗੇ ਕੰਮ ਵਧਾਓ ਕੰਮ ਦਿਓ ਹੁਣ ਮੈਂ ਖੁਸ਼ੀ ਦੀ ਗੱਲ ਇਹ ਹੈ ਇੱਕ ਤੁਹਾਡੇ ਲਈ ਕਿ ਪੰਜਾਬ ਜਿਹੜਾ ਐਜੂਕੇਸ਼ਨ ਦੇ ਵਿੱਚ ਬਹੁਤ ਅੱਗੇ ਜਾ ਰਿਹਾ ਨੈਸ਼ਨਲ ਸਰਵੇ ਹੋਇਆ ਹੈ ਪੰਜਾਬ ਪਹਿਲੀ ਵਾਰ ਪੰਜਾਬ ਨੰਬਰ 1 ਆਇਆ ਹੈ 4 ਸਾਲ ਬਾਅਦ ਹੁੰਦਾ ਸੈਂਟਰ ਸਰਕਾਰ ਕਰਾਉਂਦੀ ਤੇ 850 ਤੋਂ ਉੱਪਰ ਬੱਚੇ ਨੀਟ ਕਲੀਅਰ ਕਰ ਗਏ 450 ਤੋਂ ਉੱਪਰ ਬੱਚੇ ਜੇਈਈ ਕਲੀਅਰ ਕਰ ਗਏ 44 ਬੱਚੇ ਜੇਈਈ ਐਡਵਾਂਸ ਕਲੀਅਰ ਕਰ ਗਏ ਉਹ ਤੁਹਾਡਾ ਹੀ ਮਟੀਰੀਅਲ ਆਓ ਥੋੜੇ ਕੋਲੀ ਆਉਣਗੇ ਉਹ ਆਈਆਈਟੀ ਕਰਕੇ ਸੋ ਹੁਣ ਤੁਹਾਨੂੰ ਇਹ ਵੀ ਸ਼ਿਕਾਇਤ ਨਹੀਂ ਰਹੂਗੀ ਕਿ ਸਾਨੂੰ ਇੱਥੋਂ ਜੀ ਪੂਨੇ ਤੋਂ ਜਾਂ ਬੈਂਗਲੌਰ ਤੋਂ ਜਾਂ ਹਾਈਦਰਾਬਾਦ ਤੋਂ ਲੈ ਕੇ ਆਉਣੇ ਪੈਂਦੇ ਜੀ ਜਿਹੜੇ ਸਪੈਸ਼ਲਿਸਟ ਨੇ ਪਾ ਪੰਜਾਬ ਦੇ ਵਿੱਚ ਹੀ ਤੁਹਾਨੂੰ ਜਿਹੜੇ ਪੰਜਾਬੀ ਮੁੰਡੇ ਕੁੜੀਆਂ ਉਹ ਤੁਹਾਡੇ ਸਪੈਸ਼ਲਿਸਟ ਦਾ ਜਿਹੜੀ ਵੀ ਤੁਸੀਂ ਇੱਕ ਇੰਡਸਟਰੀ ਹੈ ਉਹਦੇ ਨਾਲ ਅਧਾਰ ਸਬੰਧਤ ਅਸੀਂ ਇੱਥੇ ਤੋਂ ਦੀ ਗੱਲ ਕਰਦੇ ਹਾਂ ਕੱਚਾ ਮਾਲ ਤੁਹਾਡਾ ਅਸੀਂ ਤਿਆਰ ਕਰ ਰਹੇ ਹਾਂ ਸੋ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਤੁਹਾਡੇ ਵੱਲੋਂ ਫੀਡਬੈਕ ਆਉਂਦਾ ਰਹਿੰਦਾ ਹੈ ਤੇ ਇਸ ਗੱਲ ਦੀ ਹੋਰ ਖੁਸ਼ੀ ਹੈ ਕਿ ਭਾਵੇਂ ਜਲੰਧਰ ਦੀ ਇਲੈਕਸ਼ਨ ਹੋਵੇ ਭਾਵੇਂ ਲੁਧਿਆਣੇ ਦੀ ਤੂੰ ਡਰਦੇ ਨਹੀਂ ਹੈਗੇ ਵੀ ਯਾਰੇ ਹੁਣ ਕਿਤੇ ਪਾਰਟੀ ਫੰਡ ਨਾ ਮੰਗ ਲੈਣਾ ਅਸੀਂ ਤਾਂ ਜੀ ਪਿਆਰ ਨਾਲ ਜਿੱਤਣ ਵਾਲੇ ਆ ਅਸੀਂ ਪੈਸੇ ਨਾਲ ਜਿੱਤਣ ਵਾਲੇ ਤਾਂ ਹੈ ਹੀ ਨਹੀਂ ਸੋ ਅਸੀਂ ਤਾਂ ਕਹਿੰਦੇ ਆ ਕਿ ਮੈਂ ਗਿਆ ਮੁੰਜਾਲ ਸਾਹਿਬ ਨੇ ਤੇ ਸਾਰੇ ਜਿਲ੍ਹਾ ਜਿਲ੍ਹਾ ਬੈਠੇ ਆ ਸੱਚ ਜੀ ਬੈਠੇ ਆ ਇਹਨਾਂ ਨੇ ਬੜਾ ਵੱਡਾ ਇਕੱਠ ਆਪਣੇ ਘਰੇ ਕੀਤਾ ਤੇ ਸਾਰੇ ਇੰਡਸਟ੍ਰੀਇਸਟ ਆਏ ਤੇ ਮੈਂ ਕਹਿੰਦਾ ਜੀ ਆਹੀ ਚਾਹੀਦਾ ਸਾਨੂੰ ਤਾਂ ਬਸ ਕਿ ਤੁਸੀਂ ਸਾਨੂੰ ਆਪਣੇ ਘਰੇ ਬੁਲਾ ਲਿਆ ਸਪੋਰਟ ਹੀ ਹੋ ਗਈ ਹੈਨਾ ਤੇ ਤੁਸੀਂ ਘਰੇ ਬੁਲਾ ਲਿਆ ਅਸੀਂ ਕੋਈ ਇੱਥੇ politcal ਗੱਲ ਨਹੀਂ ਕਰਦੇ ਕਿਸੇ ਦੀ ਨਿੰਦਿਆ ਨਹੀਂ ਕਰਦੇ ਕਿਸੇ ਅਸੀਂ ਤਾਂ ਬਸ ਇਹ ਕਹਿੰਨੇ ਆ ਕਿ ਇੰਡਸਟਰੀ ਨੂੰ ਆਪਾਂ ਉੱਪਰ ਲੈ ਕੇ ਜਾਣਾ ਹੈ ਪੰਜਾਬ ਦੀ ਹੈਨਾ ਤੇ ਤੇ ਉਹਦੇ ਵਾਸਤੇ ਸਾਡਾ ਸਹਿਯੋਗ ਕਰੋ ਅਸੀਂ ਉਹ ਕਰਨਾ ਤੁਸੀਂ ਆ ਉਹਦੇ ਸੂਤਰਤਾਰ ਤੁਸੀਂ ਆ ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਹੈ ਦੇ ਲੰਤਾਨਾ ਬਾਤ ਕਰਦਾ ਇਸ ਗੱਲ ਦਾ ਕਿ ਜਦੋਂ ਵੀ ਅਸੀਂ ਕਿਸੇ ਨਾ ਕਿਸੇ ਸਜੈਸ਼ਨ ਵਾਸਤੇ ਜਾਂ ਇੰਡਸਟਰੀ ਦੀ ਭਲਾਈ ਵਾਸਤੇ ਜਾਂ ਪੰਜਾਬ ਦੇ ਰੈਵਨਿਊ ਨੂੰ ਹੋਰ ਉੱਪਰ ਚੱਕਣ ਵਾਸਤੇ ਕੋਈ ਆਈਡੀਆਜ਼ ਲੈਣ ਵਾਸਤੇ ਜਦੋਂ ਵੀ ਤੁਹਾਨੂੰ ਅਸੀਂ ਬੁਲਾਉਂਦੇ ਆ ਜਾਂ ਕੋਈ ਈਮੇਲ ਜਾਂ ਕੋਈ ਕਿਸੇ ਵੀ ذریعے ਤੁਹਾਡੇ ਤੋਂ ਸੁਝਾਅ ਮੰਗਦੇ ਆ ਤੁਸੀਂ ਖੁੱਲ੍ਹ ਕੇ ਸਾਡੇ ਨਾਲ ਗੱਲਬਾਤ ਕਰਦੇ ਹੋ ਕਿਉਂਕਿ ਆਪਣੇ ਚ ਕੋਈ ਔਲਾ ਨਹੀਂ ਹੈਗਾ ਆਪਣੇ ਚ ਕੋਈ ਮਤਲਬ ਨਹੀਂ ਹੈਗਾ بڑے بڑے ਸੂਫੀ ਸ਼ਾਇਰ ਹੋਏ ਨੇ ਮੁਹੰਮਦ ਮੀਆਂ ਬਖਸ਼ ਉਹਨਾਂ ਨੇ ਕਿਹਾ ਜਿਸ ਯਾਰੀ ਵਿੱਚ ਮਤਲਬ ਹੋਵੇ ਉਹ ਕਦੇ ਤੋੜਨਾ ਚੜਦੀ ਚਾਦਰ ਲੀਰੋ ਲੀਰ ਮੁਹੰਮਦ ਜਿਹੜੀ ਕੰਡਿਆਂ ਦੇ ਨਾਲ ਅੜਦੀ ਸੋ ਜੇ ਯਾਰੀ 'ਚ ਮਤਲਬ ਹੋ ਗਿਆ ਫਿਰ ਉਹ ਤੋੜਨੀ ਚੜਦੀ ਦੋਸਤੀ ਦਾ ਮਤਲਬ ਕੀ ਹੈ ਹਿੰਦੀ ਦਾ ਲਫ਼ਜ਼ ਹੈ ਦੋਸਤ ਦੋ ਡੈਸ਼ ਸਤਿ ਦੋ ਸਤਿ ਦੋ ਸਚਾਈਆਂ ਉਤੋਂ ਦੋਸਤ ਬਣਿਆ ਨਹੀਂ ਤਾਂ ਹੋਰ ਲਫ਼ਜ਼ ਵੀ ਹੈਗੇ ਮਿੱਤਰ ਜਾਨੂ ਨੋਨ ਹੋਰ ਵੀ ਹੈਗੇ ਪਰ ਦੋਸਤ ਕਿੰਨੇ ਕੋ ਹੁੰਦੇ ਦੋ ਤਿੰਨ ਚਾਰ ਬਸ ਜਦੋਂ ਦੋਨੇ ਪਾਸੇ ਸੱਚ ਹੈ ਉਹਨਾਂ ਚਿਰ ਚੱਲੀ ਜਾਉ ਜਦੋਂ ਇੱਕ ਪਾਸੇ ਸੱਚ हट ਗਿਆ ਹੌਲੀ ਹੌਲੀ ਪਤਾ ਲੱਗ ਗਿਆ ਉਹ ਟੁੱਟ ਜਾਂਦੀ ਹੈ ਫਿਰ ਵੀ ਜਾਈ ਸੋ ਮੈਂ ਚਾਹੁੰਦਾ ਕਿ ਦੋਨੇ ਪਾਸੇ ਵੀ ਆਪਣੀ ਜਿਹੜੀ ਸਚਾਈ ਜਿਹੜੀ ਹੈ ਸਰਕਾਰ ਨਾਲ ਤੁਹਾਡੀ ਬਣੀ ਰਹੇ ਔਰ ਐਸੇ ਤਰ੍ਹਾਂ ਪੰਜਾਬ ਜਿਹੜਾ ਉਹ ਤਰੱਕੀ ਦੀਆਂ ਪੌੜੀਆਂ ਚੜਦਾ ਰਹੇ ਜਲਦੀ ਹੁਣ ਪੜ੍ਹਾਈ 'ਚ ਨੰਬਰ ਵਾਣਾ ਹੁਣ ਖੇਤੀ 'ਚ ਤਾਂ ਪਹਿਲੇ ਹੀ ਸੀਗੇ ਹੋਰ ਬਹੁਤ ਸਾਰੇ ਵਰਗਾਂ 'ਚ ਪੰਜਾਬ ਜਿਹੜਾ ਉਹ ਉੱਪਰ ਆ ਰਿਹਾ ਹੈ ਪਹਿਲਾਂ ਤਾਂ 27ਵੇਂ 28ਵੇਂ ਨੰਬਰਾਂ ਤੇ ਫਿਰਦੇ ਸੀ ਤੇ ਇੰਡਸਟਰੀ ਦੇ ਵਿੱਚ ਵੀ ਇੱਕ ਰੋਲ ਮਾਡਲ ਬਣੀ ਹੈ ਦੇਸ਼ ਲਈ ਕਿਉਂਕਿ ਸਾਡੇ ਬਜ਼ੁਰਗ ਸਾਡੇ ਸ਼ਹੀਦ ਸਾਡੇ ਗੁਰੂ वीर फकीर ओ सडले रोल मॉडल बने चाहे यादी दी लडाइयां हों चाहे हरा इंक्लाब होवे पंजाब हमेशा लीड करदा रहया देश नु सो आज भी लोड है कि देश नु लीड ਕਰਨ ਦੀ ਲੋੜ ਹੈ ਔਰ ਜਿਸ ਦਿਨ ਪੰਜਾਬ ਨੰਬਰ 1 ਬਣ ਬਣ ਗਿਆ ਔਰ ਉਸ ਦਿਨ ਫਿਰ ਦੇਸ਼ ਨੰਬਰ 1 ਬਣੂਗਾ ਕਿਉਂਕਿ ਪੰਜਾਬ ਕਹਿੰਦੇ ਭਾਰਤ ਹੈ ਭਾਰਤ ਹੈ ਵਾਂਗ मुंदरी ਵਿੱਚ ਨਗ ਪੰਜਾਬ ਦਾ ਨਗ ਤੋਂ ਬਿਨਾ ਮੁੰਦਰੀ ਕਾਦੀ ਔਰ ਨਾਗਦੇ ਰੰਗ ਥੋੜੇ ਜਿਹਾ ਫਿੱਕੇ ਪੈ ਗਏ ਸੀ ਦਾਗ ਲੱਗੇ ਸੀ ਕਿਤੇ ਚਿੱਟੇ ਦਾ ਦਾਗ ਲੱਗ ਗਿਆ ਸੀ ਕਿਤੇ ਕਰਾਪਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ ਉਹ ਅਸੀਂ ਦਾਗ ਜਿਹੜੇ ਆ ਉਹ ਹੌਲੀ ਹੌਲੀ ਸਾਫ਼ ਕਰ ਰਹੇ ਆ ਯੁੱਧ ਨਸ਼ੇਮbro ਤੋਂ ਸ਼ੁਰੂ ਕੀਤਾ ਹੋਇਆ ਬੜਾ ਸਹਿਯੋਗ ਤੁਹਾਡਾ ਵੀ ਮਿਲ ਰਿਹਾ ਹੈ ਇਸ ਮਾਮਲੇ 'ਚ ਔਰ ਅਸੀਂ ਕੋਸ਼ਿਸ਼ ਇਹ ਹੀ ਕਰਦੇ ਹੁੰਦੇ ਆ ਜਦੋਂ ਕੋਈ ਫਾਈਲ ਆਵੇ ਬਸ ਉਹਦੇ 'ਚ ਇਹ ਆ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਲੋਕਾਂ ਦਾ ਵੀ ਭਲਾ ਹੋਵੇ ਵਪਾਰੀ ਦਾ ਵੀ ਰੈਵਨਿਊ ਵਧੇ ਔਰ ਰੈਵਨਿਊ ਸਾਡੇ ਕੋਲ ਹੀ ਆਊਗਾ ਅਸੀਂ ਅਗੇ ਵੀ ਲੋਕਾਂ ਨੂੰ ਦੇ ਦਾਂਗੇ ਸਕੂਲਾਂ ਦੇ ਰੂਪ 'ਚ ਸੜਕਾਂ ਦੇ ਰੂਪ 'ਚ ਸਕੂਲ ਆਫ ਐਮਿਨੈਂਸ ਦੇ ਰੂਪ 'ਚ ਜਾਂ ਟੋਲ ਪਲਾਜ਼ੇ ਹਟਾ ਦੇਾਂਗੇ ਹਨਾ 인ਫਰਾਸਟ੍ਰਕਚਰ ਦੇ ਰੂਪ 'ਚ ਬਿਜਲੀ ਦੇ ਰੂਪ 'ਚ ਜਿਵੇਂ ਵੀ ਦੇਵਾਂਗੇ ਸੋ ਅਸੀਂ ਜਿਹੜਾ ਤੁਹਾਡੇ ਗਾਈਡੈਂਸ ਜਿਹੜੀ ਹੈ ਉਹਦੇ ਕਿਉਂਕਿ ਤੁਹਾਡੇ ਕੋਲ ਤਜਰਬਾ ਹੈ ਐਕਸਪੀਰੀਅੰਸ ਕਹਿੰਦੇ ਉਹ ਕੰਗਾ ਹੈ ਜਿਹੜਾ ਐਕਸਪੀਰੀਅੰਸ ਹੈ ਉਹ ਉਹ ਕੰਗਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਉਹ ਗੰਜਾ ਹੋ ਜਾਂਦਾ ਉਦੋਂ ਫਾਇਦਾ ਕੀ ਹੈ ਗੰਗੇ ਦਾ ਫਿਰ ਹੈਨਾ ਇਸ ਕਾ ਕੇ ਸਿਆਣਾ ਬੰਦਾ ਉਹੀ ਹੈ ਜਿਹੜਾ ਕਿਸੇ ਦਾ ਐਕਸਪੀਰੀਅੰਸ ਯੂਜ਼ ਕਰ ਲੇ ਤਾਂ ਕਿ ਕੰਗਾ ਉਹਨੂੰ ਉਦੋਂ ਮਿਲ ਜੇ ਜਦੋਂ ਉਹ ਸਿਰ ਤੇ ਬਾੜ ਹੋਣ ਸੋ ਅਸੀਂ ਤੁਹਾਡਾ ਐਕਸਪੀਰੀਅੰਸ ਜਿਹੜਾ ਉਹਨੂੰ ਇਸਤੇਮਾਲ ਕਰਨਾ ਚਾਹੁੰਦੇ ਹਾਂ ਪੰਜਾਬ ਵਾਸਤੇ ਸਾਡਾ ਆਪਣਾ ਕੋਈ ਸਵਾਰਥ ਨਹੀਂ ਨਿੱਜੀ ਕੋਈ ਸਵਾਰਥ ਨਹੀਂ ਸਾਡਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਜਿੰਦਾਬਾਦ ਆਬਾਦ ਰਹੋ ਜਿੰਦਾਬਾਦ